ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਨਿਵਾਸੀਓ ਤੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਾਸੀਓ, ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਵਾਤਾਵਰਨ ਦੀ ਲੜਾਈ ਸਾਡੀ ਟੀਮ ਲੜ ਰਹੀ ਆ, ਔਰ ਇਹ ਵਾਤਾਵਰਨ ਦੀ ਲੜਾਈ ਲੜਦਿਆਂ ਲੜਦਿਆਂ ਜਿੱਥੇ ਸਾਨੂੰ ਸਮੇਂ-ਸਮੇਂ ਸਿਰ ਇਹ ਪਤਾ ਲੱਗਿਆ ਵੀ ਕਾਨੂੰਨ ਕੀ ਨੇ ਵਾਤਾਵਰਨ ਨੂੰ ਬਚਾਉਣ ਵਾਸਤੇ, ਵਾਤਾਵਰਨ ਦੀ ਸਾਂਭ ਸੰਭਾਲ ਵਾਸਤੇ, ਜਿੱਥੇ ਸਾਨੂੰ ਇਹ ਵੀ ਪਤਾ ਲੱਗੇ ਵੀ ਕਾਨੂੰਨ ਕੀ ਨੇ, ਫੈਕਟਰੀਆਂ ਵਾਸਤੇ ਕੀ ਕਾਨੂੰਨ ਨੇ, ਕਾਰਖਾਨਿਆਂ ਵਾਸਤੇ ਕੀ ਕਾਨੂੰਨ ਨੇ, ਲੋਕਲ ਨਗਰ ਪੰਚਾਇਤਾਂ, ਨਗਰ ਕੌਂਸਲ, ਕਾਰਪੋਰੇਸ਼ਨਾਂ ਵਾਸਤੇ ਕੀ ਕਾਨੂੰਨ ਨੇ, red category, orange category, white category, green category, ਇਹਦੇ ਵਿੱਚ ਜਿਹੜੇ ਅੱਗੇ ਏ ਬੀ ਸੀ ਕਰਕੇ ਸੈਕਸ਼ਨ ਵਾਈਜ਼ ਫੈਕਟਰੀਆਂ ਵੰਡੀਆਂ ਹੋਈਆਂ, ਉਹਨਾਂ ਬਾਰੇ ਸਾਨੂੰ ਪਤਾ ਲੱਗਿਆ। ਫਿਰ ਇਹਨਾਂ ਫੈਕਟਰੀਆਂ ਜਾਂ ਵੱਡੇ ਵੱਡੇ ਮਹਾਨਗਰਾਂ, ਸ਼ਹਿਰਾਂ, ਕਾਰਪੋਰੇਸ਼ਨਾਂ, ਕੌਂਸਲਾਂ ਵੱਲੋਂ ਜੋ ਸਮਾਜ ਦੇ ਵਿੱਚ ਪੋਲੂਸ਼ਨ ਫੈਲਾਇਆ ਜਾਂਦਾ, ਉਹਦੀ ਸਾਂਭ ਸੰਭਾਲ ਦੇ ਲਈ ਕੀ ਨਿਯਮ ਨੇ, ਕੀ ਸ਼ਰਤਾਂ ਨੇ, ਨੋਰਮਸ ਕੀ ਨੇ, ਰੂਲਸ ਕੀ ਨੇ, ਜਿੱਥੇ ਸਾਨੂੰ ਉਹਨਾਂ ਦਾ ਪਤਾ ਲੱਗਿਆ, ਉੱਥੇ ਸਾਨੂੰ ਵੱਧ ਇਹਨਾਂ ਚੀਜ਼ਾਂ ਦਾ ਪਤਾ ਲੱਗਿਆ ਵੀ ਇਹ ਕਾਨੂੰਨ ਤੋੜੇ ਕਿਵੇਂ ਜਾਂਦੇ। ਕਾਨੂੰਨ ਹੈਗਾ, ਨੋਰਮਸ ਹੈਗੇ ਨੇ, ਰੂਲਸ ਹੈਗੇ ਆ, ਪਰ ਫਿਰ ਵੀ ਪੋਲੂਸ਼ਨ ਵੱਧ ਰਿਹਾ, ਗੰਦਗੀ ਵੱਧ ਰਹੀ ਆ, ਸਮਾਜ ਦੇ ਵਿੱਚ ਬਿਮਾਰੀਆਂ ਵੱਧ ਰਹੀਆਂ ਪੋਲੂਸ਼ਨ ਕਾਰਨ, ਪਾਣੀ ਗੰਦਾ ਹੋ ਰਿਹਾ, ਧਰਤੀ ਗੰਦੀ ਹੋ ਰਹੀ ਆ, ਹਵਾ ਗੰਦੀ ਹੋ ਰਹੀ ਆ। ਮਹਿਕਮੇ ਹੈਗੇ ਨੇ, ਪੋਲੂਸ਼ਨ ਬੋਰਡ ਹੈਗਾ, ਸਟੇਟ ਦੇ ਵਿੱਚ ਪੋਲੂਸ਼ਨ ਬੋਰਡ ਆ ਜਿਹੜਾ ਉਹ ਹੈਗਾ, ਸੈਂਟਰ ਦਾ ਪੋਲੂਸ਼ਨ ਬੋਰਡ ਆ, ਵੱਡੀਆਂ ਅਲੱਗ ਅਦਾਲਤਾਂ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਰਕੇ ਦੇਸ਼ ਦੀ ਵੱਡੀ ਅਦਾਲਤ ਆ, ਆਰਡਰ ਵੀ ਜਾਰੀ ਹੋ ਰਿਹਾ, ਸਭ ਕੁਝ ਹੋ ਰਿਹਾ, ਲੇਕਿਨ ਸਾਰਾ ਕੁਝ ਕਾਗਜ਼ਾਂ ਦੇ ਵਿੱਚ ਆ। ਧਰਾਤਲ ਤੇ ਜਾਂ ਗਰਾਊਂਡ ਤੇ ਕੋਈ ਵੀ ਆਰਡਰ, ਕੋਈ ਵੀ ਰੂਲ, ਕੋਈ ਵੀ ਨੋਰਮਸ, ਕੋਈ ਵੀ ਲਾਅ ਉਹ ਇੰਪਲੀਮੈਂਟ ਨਹੀਂ ਹੋ ਰਿਹਾ, ਫੋਲੋ ਨਹੀਂ ਹੋ ਰਿਹਾ। ਕਾਰਨ ਚੋਰ ਰਸਤਿਆਂ ਦਾ ਪਤਾ ਫੈਕਟਰੀਆਂ ਦੇ ਮਾਲਕਾਂ ਨੂੰ, ਨਗਰ ਕੌਂਸਲਾਂ, ਨਗਰ ਪੰਚਾਇਤਾਂ, ਕਾਰਪੋਰੇਸ਼ਨਾਂ ਦੇ ਅਫਸਰਾਂ ਨੂੰ ਔਰ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਤੇ ਅਫਸਰ ਨੇ ਉਹਨਾਂ ਨੂੰ, ਉਹ ਕਾਨੂੰਨ ਤੋੜਨਾ ਜਾਣਦੇ ਆ। ਹੁਣ ਲੰਬੇ ਸਮੇਂ ਤੋਂ ਗੱਲ ਚੱਲੀ ਆਈ, ਪਿੱਛੇ ਬਹੁਤ ਲੋਕਾਂ ਨੇ ਰੌਲਾ ਵੀ ਪਾਇਆ ਵੀ ਹੁਣ ਪਬਲਿਕ ਹੀਅਰਿੰਗ ਆਪਾਂ ਨੇ ਜਿੱਤ ਲਈ, ਤਾਂ ਪਬਲਿਕ ਹੀਅਰਿੰਗ ਜਿੱਤਣ ਦੇ ਨਾਲ ਇਹ ਫੈਕਟਰੀ ਰੁਕ ਗਈ। ਰੁਚੀਰਾ ਪੇਪਰ ਮਿੱਲ ਧੌਲਰਾਂ ਤੇ ਬੱਸੀ ਗੁੱਜਰਾਂ, ਜਿਹਦੀ ਅਸੀਂ ਲੜਾਈ ਲੜ ਰਹੇ ਹਾਂ, ਜਿੱਥੋਂ ਸਾਡੀ ਸ਼ੁਰੂਆਤ ਹੁੰਦੀ ਹੈ।
ਹੁਣ ਉਹ ਜੇ ਉਹ ਪਬਲਿਕ ਹੀਅਰਿੰਗ ਤੱਕ ਕੇ, ਜਨਤਕ ਸੁਣਵਾਈ ਤੱਕ ਇਹ ਗੱਲ ਸੀਮਿਤ ਹੁੰਦੀ, ਫਿਰ ਤਾਂ ਲੋੜ ਨਹੀਂ ਸੀ ਹੈਗੀ। ਨਾ ਸਾਨੂੰ ਕੰਮਕਾਰ ਛੱਡਣੇ ਦੀ ਲੋੜ ਸੀ, ਨਾ ਸਾਨੂੰ ਘਰ ਛੱਡਣੇ ਦੀ ਲੋੜ ਸੀ, ਨਾ ਸਾਨੂੰ ਇਦਾਂ ਪੰਜਾਬ ਪੱਧਰ ਤੇ ਜਾਂ ਅਲੱਗ-ਅਲੱਗ ਸਟੇਟ ਲੈਵਲ ਤੇ ਸਾਨੂੰ ਘੁੰਮਣੇ ਫਿਰਨੇ ਦੀ ਲੋੜ ਸੀ। ਸਾਨੂੰ ਤਾਂ ਲੋੜ ਨਹੀਂ ਸੀ ਵੀ ਅਸੀਂ ਐਨ ਓ ਸੀਆਂ ਕੈਂਸਲ ਕਰਾਉਂਦੇ ਫਿਰੀਏ, ਐਪਲੀਕੇਸ਼ਨਾਂ ਦਿੰਦੇ ਫਿਰੀਏ, ਈ ਆਈ ਏ ਰਿਪੋਰਟਾਂ ਦੇ ਨੇ ਥੱਬੇ ਪੜ੍ਹਦੇ ਫਿਰੀਏ, ਵੱਖ-ਵੱਖ ਮਹਿਕਮੇ ਦੇ ਅਫਸਰਾਂ ਨਾਲ ਜਾ ਕੇ ਉਹਨਾਂ ਨਾਲ ਡਿਬੇਟ ਕਰੀਏ, ਉਹਨਾਂ ਨਾਲ ਵਾਰਤਾਲਾਪ ਕਰੀਏ, ਆਰਗਿਊਮੈਂਟ ਕਰੀਏ, ਬਹਿਸ ਕਰੀਏ ਤੇ ਉਹਨਾਂ ਨਾਲ ਨਿੱਜੀ ਤੌਰ ਤੇ ਸਾਡੇ ਮਨ ਮੁਟਾਵ ਹੋਣ, ਸਾਡੀਆਂ ਜਿੱਦਾਂ ਪੈਣ, ਫਿਰ ਤਾਂ ਇਹ ਚੀਜ਼ ਦੀ ਲੋੜ ਨਹੀਂ ਸੀ ਸਾਨੂੰ। ਪਰ ਕਿਉਂਕਿ ਹੁਣ ਜਦ ਇਹ ਇਸ ਚੀਜ਼ ਦੇ ਵਿੱਚ ਅਸੀਂ ਪੈ ਗਏ, ਹੁਣ ਸਾਨੂੰ ਪਤਾ ਲੱਗਿਆ ਅਸਲ ਦੇ ਵਿੱਚ ਸਿਸਟਮ ਕੰਮ ਕਿਵੇਂ ਕਰਦਾ। ਬਹੁਤ ਚਲਾਕ ਹੈ ਸਿਸਟਮ, ਔਰ ਬਹੁਤ ਚਲਾਕ, ਬਹੁਤ ਬੇਈਮਾਨ ਔਰ ਮਨ ਦੇ ਕਰਪਟ ਨੇ। ਵੱਖ-ਵੱਖ ਮਹਿਕਮਿਆਂ ਦੇ ਵਿੱਚ ਬੈਠੇ, ਸਤਾਰਾਂ ਅਠਾਰਾਂ ਡਿਪਾਰਟਮੈਂਟਾਂ ਦੇ ਵਿੱਚ ਬੈਠੇ ਅਫਸਰ ਤੇ ਉਹਨਾਂ ਦੇ ਥੱਲੜੇ ਅਧਿਕਾਰੀ। ਅਧਿਕਾਰੀ ਬਹੁਤ ਐਸੇ ਨੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਪਰੰਤੂ ਜਿਹੜੇ ਉਹਨਾਂ ਦੇ ਉੱਪਰ ਅਫਸਰ ਬੈਠੇ ਆ, ਉਹ ਉਹਨਾਂ ਅਧਿਕਾਰੀਆਂ ਨੂੰ ਕੰਮ ਕਰਨ ਨਹੀਂ ਦਿੰਦੇ ਹੈਗੇ। ਅਧਿਕਾਰੀ ਮਜਬੂਰ ਆ, ਉਹਨਾਂ ਨੂੰ ਕਿਸੇ ਨੂੰ ਟਰਾਂਸਫਰ ਦਾ ਬਹਾਨਾ ਦਿੱਤਾ ਜਾਂਦਾ, ਕਿਸੇ ਨੂੰ ਕਿਸੇ ਬਹਾਨੇ ਉਹਨਾਂ ਦੀ ਆਵਾਜ਼ ਬੰਦ ਕਰਵਾਈ ਜਾਂਦੀ ਆ। ਹੁਣ ਅਸੀਂ ਕੀ ਕੀਤਾ, ਏ ਆਈ ਰਿਪੋਰਟ ਨੂੰ ਦੁਬਾਰਾ ਪੜ੍ਹਨਾ ਸ਼ੁਰੂ ਕੀਤਾ। ਹੁਣ ਫਿਰ ਪ੍ਰੋਪਰ ਵੀਡੀਓਗ੍ਰਾਫੀ ਦੇਖ ਰਹੇ ਹਾਂ ਅਸੀਂ। ਪਿਛਲੇ ਦਿਨੀ ਜਦੋਂ ਅਸੀਂ ਚੀਜ਼ਾਂ ਕੱਢੀਆਂ ਤਾਂ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਤੇ ਦੋ ਤਿੰਨ ਅਫਸਰ ਉਹ ਮਿੰਨਤਾਂ ਹੀ ਕਰਨ ਲੱਗ ਗਏ ਵੀ ਸਾਡੇ ਬੱਚੇ ਨੇ, ਬੱਚੇ ਰੁਲ ਜਾਣਗੇ, ਸਾਡਾ ਘਰ-ਬਾਰ ਰੁਲ ਜਾਊਗਾ, ਸਾਡਾ ਐਂ ਰੁਲ ਜਾਊਗਾ। ਕਾਰਨ ਕੀ ਸੀ, ਕਿਉਂ ਕਰਦੇ ਸੀ ਮਿੰਨਤਾਂ? ਵੀ ਉਹਨਾਂ ਵੱਲੋਂ ਗਲਤ ਤੌਰ ਤੇ ਕੁਝ ਇੱਕ ਤੱਥ ਕੰਸੀਲ ਕੀਤੇ ਗਏ ਤੇ ਲੁਕੋਏ ਗਏ ਤੇ ਕੁਝ ਇੱਕ ਚੀਜ਼ਾਂ ਉਹਨਾਂ ਨੇ ਇਹਨਾਂ ਨੂੰ ਲੈਟਰ ਲੂਟਰ ਜਾਰੀ ਕਰਤੇ ਸੀਗੇ, ਉਹ ਪਕੜ ਦੇ ਵਿੱਚ ਆ ਗਏ, ਫੇਰ ਉਹ ਕੈਂਸਲ ਕਰਵਾਏ ਗਏ, ਫਿਰ ਉਹ ਪੇਪਰ ਵਾਪਸ ਹੋਏ, ਉਹ ਜਿਹੜੇ ਲਿਖ ਕੇ ਦਿੱਤੇ ਗਏ ਸੀਗੇ ਉਹ ਸਾਰਾ ਕੁਝ ਵਾਪਸ ਹੋ ਗਿਆ। ਹੁਣ ਫੇਰ ਉਹੀ ਦੌਰ ਸ਼ੁਰੂ ਹੋ ਗਿਆ ਦੁਬਾਰਾ। ਜਿਸ ਦਿਨ ਤੋਂ ਹੜ੍ਹਾਂ ਦੇ ਵਾਸਤੇ ਇਕਵੰਜਾ ਲੱਖ ਰੁਪਈਆ ਰੁਚੀਰਾ ਪੇਪਰ ਮਿੱਲ ਵਾਲੇ ਜਾ ਕੇ ਸਰਕਾਰ ਨੂੰ ਦੇ ਕੇ ਆਏ ਆ, ਉਸ ਤੋਂ ਬਾਅਦ ਇੱਕ ਨਵਾਂ ਤਰੀਕਾ ਲੱਭਿਆ ਗਿਆ ਇਨਵੈਸਟ ਪੰਜਾਬ ਪੋਰਟਲ ਦੇ ਰਾਹੀਂ। ਹੁਣ ਸੋਲਾਂ ਸਤਾਰਾਂ ਡਿਪਾਰਟਮੈਂਟਾਂ ਨੇ ਲੰਘੀ ਬਾਈ ਤਰੀਕ ਨੂੰ ਪ੍ਰੈਜੈਂਟੇਸ਼ਨ ਦੇਣੀ ਸੀਗੀ। ਉੱਥੇ ਸਾਡੀ ਟੀਮ ਗਈ, ਅਸੀਂ ਉੱਥੇ ਜਾ ਕੇ ਆਪਣਾ ਪੱਖ ਵੀ ਰੱਖਿਆ। ਤੁਸੀਂ ਯਕੀਨ ਨਹੀਂ ਮੰਨਣਾ ਵੀ ਉਹ ਐਡੀ ਵੱਡੀ ਲੜਾਈ ਸੀਗੀ। ਸਾਡੇ ਕੋਲ ਨਾ ਉੱਥੇ ਇੱਕ ਹੋਰ ਕੰਪਨੀ ਸੀ ਇਦਾਂ ਹੀ, ਚਲੋ ਤਾਂ ਵਾਈਟ ਕੈਟਾਗਰੀ ਦੀ ਸੀ, ਨਾਨ ਪੋਲਿਊਸ਼ਨ ਕੰਪਨੀ ਸੀ ਉਹ, ਉਹਨਾਂ ਦੀ ਵੀ ਪ੍ਰੈਜੈਂਟੇਸ਼ਨ ਸੀਗੀ। ਉਹਨਾਂ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਅਸੀਂ ਕੌਣ ਆ। ਬਾਕੀ ਸਾਡੀ ਸਾਰੀ ਟੀਮ ਦੂਸਰੇ ਪਾਸੇ ਇਕੱਠੇ ਖੜੇ ਸੀਗੇ, ਮੈਂ ਤੇ ਇੱਕ ਦੂਸਰਾ ਮੁੰਡਾ ਸੀ ਅਲੱਗ ਖੜੇ ਸੀਗੇ। ਸਾਡੇ ਕੋਲ ਜਿਹੜੇ ਰੰਗ ਦੀਆਂ ਉਹਨਾਂ ਕੋਲ ਫਾਈਲਾਂ ਸੀਗੀਆਂ ਉਹੀ ਰੰਗ ਦੀਆਂ ਸਾਡੇ ਕੋਲ ਸੀਗੀਆਂ, ਕਿਉਂਕਿ ਜਿਲਦ ਇਕੱਠੀ ਹੁੰਦੀ ਹੈ।
ਉਹਨਾਂ ਨੂੰ ਇਹ ਭੁਲੇਖਾ ਪੈ ਗਿਆ ਵੀ ਅਸੀਂ ਵੀ ਸ਼ਾਇਦ ਕਿਸੇ ਕੰਪਨੀ ਵੱਲੋਂ ਆਏ ਹੋਏ ਹਾਂ, ਕੰਪਨੀ ਵੱਲੋਂ ਆਏ ਹੋਏ ਹਾਂ।
ਕੰਪਨੀ ਵੱਲ ਤੇ ਆਏ ਹੋਏ ਆ।
ਅਸਲ ਦੇ ਵਿੱਚ ਇਹ ਅਕਾਲ ਪੁਰਖ ਕਰਦਾ, ਉਹਨੇ ਸਾਡੀ ਮਦਦ ਕੀਤੀ।
ਬਿਲਕੁਲ।
ਇਹ ਕੋਈ ਸਾਡੀ ਚੁਸਤ ਚਲਾਕੀ ਨਹੀਂ ਸੀ, ਇਹ ਉਹ ਅਕਾਲ ਪੁਰਖ ਸੀਗਾ। ਉਹ ਉਹਨਾਂ ਨੇ ਸਾਨੂੰ ਪੁੱਛਿਆ, ਕਹਿੰਦੇ ਆਪ ਕੌਣ ਸੇ ਫਰਮ ਕੀ ਤਰਫ ਸੇ ਆਏ हैं? ਚਲੋ ਉਹਨਾਂ ਨੂੰ ਅਸੀਂ ਕਿਹਾ ਵੀ ਹਮ ਰੁਚੀਰਾ ਪੇਪਰ ਮਿਲ ਕੀ ਤਰਫ ਸੇ ਆਏ। ਓਕੇ, ਕਹਿੰਦੇ ਉਹ ਲੋਗ ਆਜ ਬਹੁਤ ਭੀੜ ਹੈ ਜਹਾਂ ਪੇ, ਟਰੈਕਟਰ ਫੈਕਟਰੀ ਦੇ ਦਫ਼ਤਰ ਦੇ ਬਾਹਰ ਬਹੁਤ ਭੀੜ ਹੈ, ਕਹਿੰਦੇ ਜਹਾਂ ਪੇ ਇਹ ਕੈਸੇ ਭੀੜ ਹੈ? ਅਸੀਂ ਉਹਨਾਂ ਨੂੰ ਕਿਹਾ ਵੀ ਇਹ ਅਪੋਜ਼ ਕਰ ਰਹੇ ਹਾਂ ਰੁਚੀਰਾ ਪੇਪਰ ਮਿਲ ਕੋ। ਉਹਨਾਂ ਨੂੰ ਅਸੀਂ ਇਹ ਦੱਸਿਆ ਇਹੀ ਇਹੀ ਸੀ ਵੀ ਅਸੀਂ ਅਪੋਜ਼ ਕਰਨ ਵਾਲੇ ਹਾਂ, ਪਰ ਉਹਨਾਂ ਨੂੰ ਲੱਗੇ ਸ਼ਾਇਦ ਵੀ ਸਾਹਮਣੇ ਖੜੇ ਬੰਦੇ ਦੀ ਗੱਲ ਕਰਦੇ ਆ, ਜਿਹੜੇ ਸਾਡੇ ਮੋਰਚੇ ਦੀ ਟੀਮ ਉੱਥੇ ਪਹੁੰਚੀ ਹੋਈ ਸੀ ਸਾਰੀ, ਜਿਹੜੀ ਸਾਡੇ ਵਾਲੀ ਟੀਮ ਹੈ ਉਹੀ ਪਹੁੰਚੀ ਹੋਈ ਸੀਗੀ। ਫਿਰ ਉਹਨਾਂ ਨੇ ਮੈਨੂੰ ਕਹਿੰਦੇ ਵੀ ਇਨਕੋ ਕੈਸੇ ਪਤਾ ਚਲਾ ਇਸ ਜਗ੍ਹਾ ਕਾ?
ਇਹ ਸਭ ਤੋਂ ਬੜਾ ਸਵਾਲ ਤਾਂ
ਇਹ ਬਹੁਤ ਬੜਾ ਸਵਾਲ ਸੀ। ਕਹਿੰਦੇ ਇਨਕੋ ਕੈਸੇ ਪਤਾ ਲਗਾ ਇਸ ਚੀਜ਼ ਕਾ? ਮੈਂ ਉਹਨਾਂ ਨੂੰ ਕਿਹਾ ਵੀ ਇਹ ਫੋਨ ਹੈ, ਵੀ ਫੋਨ ਦੇ ਥਰੂ ਪਤਾ ਲੱਗ ਜਾਂਦਾ। ਇਨਕੋ ਯਹਾਂ ਆਨੇ ਕਿਸਨੇ ਦੇ ਦਿਆ? ਕਹਿੰਦੇ ਇਹ ਕੈਸੇ ਆ ਗਏ, इनको कैसे पता चला? अच्छा अभी ये प्रेजेंटेशन देंगे? ਅਸੀਂ ਕਿਹਾ ਵੀ ਹਾਂ ਪ੍ਰੈਜੈਂਟੇਸ਼ਨ ਦੇਣਗੇ। ਅਰੇ ਇਹ कैसे ਹੋ ਗਿਆ, ये तो नया रास्ता खुल गया पंजाब में, अभी तो पंजाब में बड़ी मुश्किल आ जाएगी, पंजाब के लोग यहां तक पहुंचने लग गए।
ਇਹ ਹੋ ਨਹੀਂ ਸਕਦਾ।
ਇਹ ਤੋਂ ਸਿੱਧਾ ਸਿੱਧਾ ਮਤਲਬ ਤਾਂ ਉਹਨਾਂ ਦੀ ਹੈਰਾਨੀ ਸੀ ਵੀ ਇੱਥੇ ਤੱਕ ਕਿਵੇਂ ਪਹੁੰਚ ਗਏ। ਦੂਜੀ ਉਹਨਾਂ ਦਾ ਡਰ ਸੀਗਾ ਵੀ ਜਿਹੜੀਆਂ ਪਹਿਲਾਂ ਚੋਰ ਮੋਰੀਆਂ ਚੱਲਦੀਆਂ ਸੀਗੀਆਂ ਉਹ ਹੁਣ ਸਾਡੀਆਂ ਬੰਦ ਹੋਣਗੀਆਂ। ਚਲੋ ਸੁਣੀ ਗਏ ਅਸੀਂ ਉਹਨਾਂ ਦੀ ਗੱਲ, ਕੋਈ ਗੱਲ ਨਹੀਂ ਕੀਤੀ, ਅਸੀਂ ਆਪਣੀ ਪ੍ਰੈਜੈਂਟੇਸ਼ਨ ਦਿੱਤੀ। ਫਿਰ ਉਹ ਪੇਪਰ ਮਿਲ ਦੇ ਜਿਹੜੇ ਮਾਲਕ ਨੇ ਉਹ ਹੱਸਦੇ ਸੀ ਸਾਡੇ ਲੋਕਾਂ ਤੇ। ਫਿਰ ਉਹਨਾਂ ਨੇ ਫਿਰ ਚਲੋ ਅਸੀਂ ਅਲੱਗ ਵੀਡੀਓ ਪਾਵਾਂਗੇ ਕਿਸੇ ਦਿਨ, ਅਲੱਗ ਗੱਲ ਕਰੂੰਗੇ ਅਸੀਂ। ਹੁਣ ਉਹਨਾਂ ਦੇ ਵੱਲੋਂ ਕੀ ਕੀਤਾ ਗਿਆ, ਇੱਕ ਇਹ ਪੋਰਟਲ ਦੇ ਜ਼ਰੀਏ ਅਲੱਗ-ਅਲੱਗ ਮਹਿਕਮੇ ਦੇ ਨਾਲ ਚੋਰੀ ਛਿਪੇ ਕਾਰਵਾਈਆਂ ਕਰਵਾਉਣ ਲੱਗੇ ਨੇ। ਸਤਾਰਾਂ ਸੋਲਾਂ ਸਤਾਰਾਂ ਮਹਿਕਮੇ ਇਨਵੋਲਵ ਨੇ ਜਿਹੜੇ ਇਨਵੈਸਟ ਪੰਜਾਬ ਪੋਰਟਲ ਨਾਲ ਕਲੱਬ ਕੀਤੇ ਹੋਏ ਆ। ਹੁਣ ਉਹਨਾਂ ਦੇ ਅਧਿਕਾਰੀ ਬੁਲਾਏ ਜਾਂਦੇ ਆ, ਉਹਨਾਂ ਅਧਿਕਾਰੀਆਂ ਤੱਕ ਪਹੁੰਚ ਕੀਤੀ ਜਾਂਦੀ ਆ। ਰੁਚੀਰਾ ਪੇਪਰ ਮਿਲ ਦੇ EMPLOYEE, ਇਹਨਾਂ ਦੇ ਦਲਾਲ, ਮਹਿਕਮਿਆਂ ਦੇ ਵਿੱਚ ਜਿਹੜਾ ਕੋਈ ਅਫਸਰ ਹੈ, ਮੰਨ ਲਓ ਹੁਣ ਫੋਰੈਸਟ ਹੈ, ਫੋਰੈਸਟ ਦਾ ਕੋਈ ਗਾਰਡ ਆ, ਕੋਈ ਇੱਥੇ ਦਾ ਐਸਡੀਓ ਆ, ਕੋਈ ਰੇਂਜ ਅਫਸਰ ਆ, ਕੋਈ ਆਹ ਡੀਐਫਓ ਆ, ਡਿਸਟ੍ਰਿਕਟ ਫੋਰੈਸਟ ਆਫੀਸਰ ਆ, ਇਹਨਾਂ ਤੱਕ ਪਹੁੰਚਦੇ ਆ। ਇਹਨਾਂ ਨੂੰ ਕੀ ਕਿਹਾ ਜਾਂਦਾ ਵੀ ਜਾਨਵਰਾਂ ਦੀਆਂ ਜਿਹੜੀਆਂ ਨਸਲਾਂ ਉਰੇ ਹੈਗੀਆਂ ਉਹ ਪੂਰੀਆਂ ਨਹੀਂ ਲਿਖਣੀਆਂ, ਕੱਟ ਦੋ, ਜਿਹੜੀਆਂ ਸੈਂਸਿਟਿਵ ਹੈ, ਜਿਹੜੀਆਂ ਅਲੋਪ ਹੋ ਰਹੀਆਂ ਵੀ ਉਹ ਨਹੀਂ ਲਿਖਣੀਆਂ,
ਵੀ ਕੱਟ ਦੋ ਜਿਹੜੀਆਂ ਅਲੋਪ ਹੋ ਗਈਆਂ, ਬਾਕੀ ਉਹ ਲਿਖ ਦੋ ਜਿਹੜੇ ਬਾਂਦਰ ਆ ਹੋਰ ਆ ਜਿਹੜਾ।
ਮੋਟੇ ਲਿਖ ਦੋ, ਮੋਟਾ ਮੋਟਾ ਲਿਖ ਦੋ ਵੀ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਬਾਕੀ ਨਹੀਂ ਲਿਖਣਾ, ਬਹੁਤਾ ਡੀਪ ਨਹੀਂ ਲਿਖਣਾ।
ਹਾਂ ਹਾਂ,
ਮਤਲਬ ਜੰਗਲ ਦੇ ਵਿੱਚ ਬਹੁਤ ਤਰ੍ਹਾਂ ਦੇ ਜਾਨਵਰ ਸਾਡੇ ਇੱਥੇ ਰਹਿੰਦੇ ਆ, ਬਹੁਤ ਹਰ ਇੱਕ ਪ੍ਰਕਾਰ ਦਾ ਜਾਨਵਰ ਸਾਡੇ ਇੱਥੇ ਹੈਗਾ। ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਬਾਘ ਤੱਕ ਸਾਡੇ ਉਰੇ ਹੈਗਾ। ਪਿੱਛੇ ਆ ਸਾਡੇ ਲਠੇੜੀ ਦੇ ਵਿੱਚ ਤੇਂਦੂ ਆ ਗਿਆ ਸੀਗਾ, ਉਹ ਕਿੱਥੋਂ ਆਇਆ ਸੀਗਾ? ਉਹ ਸਾਡੀ ਇਹੀ ਏਰੀਆ ਹੀ ਹੈ ਜੀ। ਆ ਜਿੰਨੀਆਂ ਸਾਡੀਆਂ ਕੱਚੀਆਂ ਨਦੀਆਂ ਨੇ, ਸਿਸਵਾ ਤੇ ਬੁੱਧਕੀ, ਉਹ ਸਰਹੰਦ ਨਹਿਰ ਦੇ ਉੱਪਰ ਥੱਲੇ ਲੰਘਦੀਆਂ, ਉਹ ਸਾਰੇ ਜਾਨਵਰ ਇੱਥੇ ਘੁੰਮਦੇ ਫਿਰਦੇ ਆ, ਸਾਰੇ ਇਕੱਠੇ ਹੀ ਨੇ। ਇਹ ਪੂਰਾ ਇਲਾਕਾ ਉਹਨਾਂ ਦਾ ਜਾਨਵਰਾਂ ਦਾ ਇਹ। ਪਰੰਤੂ ਇਹ ਕਹਿੰਦੇ ਵੀ ਲਿਖ ਕੇ ਨਹੀਂ ਦੇਣਾ ਹੈਗਾ। ਹੁਣ ਪਿਛਲੇ ਦਿਨੀ ਰੁਚੀਰਾ ਪੇਪਰ ਵਾਲਿਆਂ ਨੇ ਐਦਾਂ ਹੀ ਫੋਰੈਸਟ ਡਿਪਾਰਟਮੈਂਟ ਨੂੰ, ਫਿਰ ਪੋਲਿਊਸ਼ਨ ਬੋਰਡ ਨੂੰ ਐਦਾਂ ਦੀਆਂ ਹੀ ਚੋਰ ਮੋਰੀਆਂ ਲਿਖ ਕੇ ਦੇਣ ਨੂੰ ਕਹਿ ਰਹੇ ਨੇ। ਫਿਰ ਡਰੇਨ ਮਹਿਕਮੇ ਨੂੰ, ਇਰੀਗੇਸ਼ਨ ਡਿਪਾਰਟਮੈਂਟ ਨੂੰ, ਫਿਰ ਉਹਨੂੰ ਕਿਹਾ ਜਾਂਦਾ ਵੀ ਇਹ ਜਿਹੜੀਆਂ ਡਰੇਨਾਂ ਨੇ ਇੱਥੇ, ਇਹਨਾਂ ਨੂੰ ਲੁਕੋਇਆ ਜਾਵੇ। ਫਿਰ ਰੈਵਨਿਊ ਡਿਪਾਰਟਮੈਂਟ ਨੂੰ, ਪਟਵਾਰੀ ਹੈ, ਕੋਈ ਕੰਨਗੋ ਹੈ, ਕੋਈ ਤਹਿਸੀਲਦਾਰ ਆ, ਉਹਨਾਂ ਤੋਂ ਰਿਪੋਰਟਾਂ ਵੀ ਇੱਥੇ ਕੋਈ ਡਰੇਨ ਨਹੀਂ ਹੈਗੀ। ਤੇ ਉਸ ਤੋਂ ਬਾਅਦ ਅੱਗੇ ਫਿਰ ਹੈਲਥ ਡਿਪਾਰਟਮੈਂਟ ਨੂੰ ਆ ਗਏ ਜੀ, ਫਿਰ ਡਿਸਟ੍ਰਿਕਟ ਟਾਊਨ ਪਲੈਨਰ ਬੋਰਡ ਨੂੰ, ਜ਼ਿਲ੍ਹਾ ਪਲੈਨਿੰਗ ਬੋਰਡ ਆ ਜਿਹੜਾ, ਉਹਦੇ ਤੱਕ ਪਹੁੰਚ ਗਏ। ਹੋਰ ਵੀ ਇਹ ਸੋਲਾਂ ਸਤਾਰਾਂ ਡਿਪਾਰਟਮੈਂਟ ਨੇ, ਉਹਨਾਂ ਨੂੰ ਕਹਿ ਦਿੰਦੇ ਨੇ ਵੀ ਇਹਨਾਂ ਚੀਜ਼ਾਂ ਨੂੰ ਕੰਸੀਲ ਕਰ ਦਿਓ, ਇਹਨਾਂ ਨੂੰ ਲੁਕੋ ਦਿਓ। ਅਸੀਂ ਉਹਨਾਂ ਅਫਸਰ ਸਾਹਿਬਾਨਾਂ ਨੂੰ ਮੇਰੇ ਖਿਆਲ ਦੇ ਵਿੱਚ ਤੀਹ ਅਪ੍ਰੈਲ ਤੋਂ ਬਾਅਦ ਸੱਤ ਮਈ ਨੂੰ ਅਸੀਂ ਕਾਲਾ ਬੈਗ ਚੱਕ ਕੇ ਸ਼ੁਰੂ ਹੋ ਗਏ ਤੇ ਵੱਖ-ਵੱਖ ਮਹਿਕਮਿਆਂ ਕੋਲ ਜਾਣ ਵਾਸਤੇ ਪੇਪਰ ਇਕੱਠੇ ਕਰਨਾ। ਹੁਣ ਸੱਤ ਮਈ ਤੋਂ ਸਾਡਾ ਸਫ਼ਰ ਸ਼ੁਰੂ ਹੋ ਰਿਹਾ ਹੋਇਆ ਵਾ, ਸੱਤ ਮਈ ਦੋ ਹਜ਼ਾਰ ਪੱਚੀ ਤੋਂ। ਹੁਣ ਅੱਗੇ ਮਈ ਫੇਰ ਆ ਜਾਣੀ ਆ। ਅਸੀਂ ਇਹਨਾਂ ਵੱਖ-ਵੱਖ ਮਹਿਕਮਿਆਂ ਦੇ ਅਫਸਰ ਸਾਹਿਬਾਨਾਂ ਨੂੰ, ਪਟਵਾਰੀ, ਕੰਨਗੋ ਤੇ ਤਹਿਸੀਲਦਾਰ, ਪੀਪੀਸੀਬੀ ਬੋਰਡ ਦੇ ਵਿੱਚੋਂ ਜੇਈ, ਐਸਡੀਓ, ਅਲੱਗ ਐਸਡੀਓ, ਇਹ ਐਕਸੀਅਨ, ਸੀਨੀਅਰ ਐਕਸੀਅਨ ਜਾਂ ਐਸਸੀ ਵਗੈਰਾ ਇਹ ਹੋ ਗਏ। ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਜੇਈ, ਐਸਡੀਓ, ਐਕਸੀਅਨ ਇਹ ਆ ਗਏ। ਉਹ ਤੋਂ ਬਾਅਦ ਫੋਰੈਸਟ ਡਿਪਾਰਟਮੈਂਟ ਦੇ ਵਿੱਚੋਂ ਗਾਰਡ, ਜੇਈ, ਕੋਈ ਐਸਡੀਓ ਆ, ਕੋਈ ਰੇਂਜ ਅਫਸਰ ਆ, ਕੋਈ ਇਹਨਾਂ ਦਾ ਡਿਸਟ੍ਰਿਕਟ ਫੋਰੈਸਟ ਅਫਸਰ ਕੋਈ ਵੀ ਆ। ਐਦਾਂ ਕਰਕੇ ਜਿੰਨੇ ਵੀ ਅਫਸਰ ਨੇ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਇੱਕ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ, ਆਪ ਸਾਰਿਆਂ ਦੇ ਰਾਹੀਂ, ਵੀ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚਦੀ ਜ਼ਰੂਰ ਕੀਤੀ ਜਾਵੇ। ਉਹਨਾਂ ਨੂੰ ਅਸੀਂ ਬੇਨਤੀ ਲਾਸਟ ਵਾਰ ਕਰਨੀ ਚਾਹੁੰਦੇ ਹਾਂ ਵੀ ਫੇਰ ਜਦੋਂ ਪਿਛਲੀ ਵਾਰ ਅਸੀਂ ਚੱਕਰ ਪਾ ਲਿਆ ਸੀ ਨਾ ਤੁਹਾਨੂੰ, ਫਿਰ ਤੁਸੀਂ ਸਾਨੂੰ ਲਾਗੇ ਤੇ ਸਿਫਾਰਸ਼ਾਂ ਪਾਉਣ ਕਹਿਣ ਵੀ ਬੱਚੇ ਰੁਲ ਜਾਣਗੇ, ਵੀ ਕੋਈ ਸ਼ਿਕਾਇਤ ਨਾ ਕਰਿਓ।
ਤੇ ਆਪਣੇ ਲੋਕਾਂ 'ਚ ਆਪਣੇ ਜਿਹੜਾ ਹੈਗੇ ਤੇ ਦਇਆ ਆਈ ਵੀ ਚਲੋ ਛੱਡੋ ਯਾਰ, ਵੀ ਕਾਹਨੂੰ ਦਬਾਅ ਦੇ ਵਿੱਚ ਕਿਸੇ ਨਾ ਕਿਸੇ ਲੀਡਰ ਦੇ ਇਹਨਾਂ ਨੇ ਕਰਤਾ ਹੋਣਾ ਵੀ ਆਪਾਂ ਨੌਕਰੀ ਨਾ ਖਰਾਬ ਕਰੋ, ਪਰ ਹੁਣ ਨਹੀਂ।
ਦੇ ਹਾਂ ਕਰਤਾ ਵੀ ਕਾਹਨੂੰ ਨੌਕਰੀ ਖਰਾਬ ਕਰਨੀ ਆ। ਤੇ ਹਾਂ, ਅਸੀਂ ਰੁਕ ਗਏ, ਤੁਹਾਡੇ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ। ਪਰ ਹੁਣ ਜੇ ਤੁਸੀਂ ਕੋਈ ਝੂਠੀ ਰਿਪੋਰਟ ਦੇਤੀ ਲਿਖ ਕੇ, ਅਸੀਂ ਇਹ ਸਾਰਾ ਕੁਝ ਨੋਟ ਕੀਤਾ ਹੋਇਆ ਜੀ, ਇਹ ਤੁਹਾਡੇ ਦਫ਼ਤਰਾਂ ਦੇ ਵਿੱਚ ਪਹੁੰਚੀ ਹੋਈ ਹੈ ਚੀਜ਼ ਸਾਡੀ, ਇੱਕ ਸੌ ਦਸ ਪੇਜਾਂ ਦੀ ਇਹ ਰਿਪੋਰਟ ਆ ਜਿਹੜੀ ਤੁਹਾਡੇ ਤੱਕ ਪਹੁੰਚੀ ਹੋਈ ਆ, ਔਰ ਉਹਦੀ ਉਹ ਕਾਪੀ ਹੁਣ ਅਸੀਂ ਦਿੱਲੀ ਭੇਜਣ ਲੱਗੇ ਹਾਂ ਦੁਬਾਰਾ ਤੋਂ ਫੇਰ, ਜਿਹੜੀਆਂ ਨਵੀਆਂ ਅਪਡੇਟ ਹੋਈਆਂ ਨੇ ਉਹਨਾਂ ਨੂੰ ਨਾਲ ਜੋੜ ਕੇ ਕਲੱਬ ਕਰਕੇ ਅਸੀਂ ਇਹਦੇ ਵਿੱਚ ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ। ਇਹ ਤੁਹਾਡੇ ਟੇਬਲ ਤੇ ਪਹੁੰਚੀ ਹੋਈ ਆ ਸਰਕਾਰੀ ਤੌਰ ਤੇ ਵੀ, ਸਾਡੇ ਵੱਲੋਂ ਵੀ। ਤੇ ਜੇ ਹੁਣ ਕਿਸੇ ਅਫਸਰ ਨੇ ਕੋਈ ਝੂਠੀ ਰਿਪੋਰਟ ਦਿੱਤੀ ਆ, ਔਰ ਜੇ ਕੋਈ ਰਿਪੋਰਟ ਲੁਕੋ ਕੇ ਦਿੱਤੀ ਹੈ ਤੱਥ ਵੀ ਕੁਛ ਇੱਕ ਚੀਜ਼ਾਂ ਵਿੱਚੋਂ ਲੁਕੋ ਲੀਆਂ, ਤੱਥ ਲੁਕੋ ਲਏ, ਤਾਂ ਯਾਦ ਰੱਖਿਓ ਇੱਕ ਵਿਜੀਲੈਂਸ ਦਫ਼ਤਰ ਦੇ ਵਿੱਚ ਤੁਹਾਡੀ ਫਾਈਲ ਬੰਦ ਹੋਇਆ ਕਰੂਗੀ, ਦੂਜੇ ਵਿਜੀਲੈਂਸ ਦਫ਼ਤਰ ਦੇ ਵਿੱਚ ਤੁਹਾਡੀ ਫਾਈਲ ਖੁੱਲਿਆ ਕਰੂਗੀ। ਇੱਕ ਪੁਲਿਸ ਦੇ ਦਫ਼ਤਰ ਦੇ ਵਿੱਚ ਤੁਸੀਂ ਬਿਆਨ ਦੇ ਕੇ ਨਿਕਲਿਆ ਕਰੋਗੇ, ਫੇਰ ਉਹ ਤੋਂ ਬਾਅਦ ਤੁਸੀਂ ਕਚਹਿਰੀਆਂ 'ਚ ਜਾਓਗੇ। ਇੱਕ ਜਣਾ ਤੁਹਾਡੇ ਦੇ ਵਿੱਚੋਂ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਤਰੀਕਾਂ ਭੁਗਤੂਗਾ, ਇੱਕ ਹਾਈ ਕੋਰਟ ਤੁਰਿਆ ਫਿਰੂਗਾ ਵਕੀਲ ਲੱਭਦਾ, ਇੱਕ ਸੁਪਰੀਮ ਕੋਰਟ ਨੂੰ ਤੁਰਿਆ ਹੋਊਗਾ ਦਿੱਲੀ ਨੂੰ ਟਿਕਟਾਂ ਪੁੱਛਦਾ ਫਿਰੂਗਾ ਵੀ ਟਿਕਟ ਸਸਤੀ ਕਿਹੜੀ ਪੈਂਦੀ ਆ। ਬਸ ਬਹੁਤ ਹੋ ਗਿਆ ਹੁਣ ਇੰਨਾ ਇਹ ਕੰਮ, ਅਸੀਂ ਇੰਨੀ ਧੱਕਾ, ਇੰਨੀ ਚੋਰ ਬਜ਼ਾਰੀ, ਇੰਨੀ ਰਿਸ਼ਵਤਖੋਰੀ ਅਸੀਂ ਆਪਣੇ ਇਲਾਕੇ ਦੇ ਵਿੱਚ ਸਾਡੇ ਲੋਕਾਂ ਦੀ ਜਾਨ ਨੂੰ ਦਾਅ ਤੇ ਲਾ ਕੇ ਅਸੀਂ ਨਹੀਂ ਹੋਣ ਦੇਣੀ ਹੈਗੀ। ਇਹ ਲਾਸਟ ਤੁਹਾਨੂੰ ਸਪਸ਼ਟ ਸ਼ਬਦਾਂ ਦੇ ਵਿੱਚ ਤਾੜਨਾ, ਕੋਈ ਬੇਨਤੀ ਨਹੀਂ, ਕੋਈ ਅਪੀਲ ਨਹੀਂ, ਕਰ ਲਈਆਂ ਸੀ ਪਹਿਲਾਂ, ਫੇਰ ਨਾ ਸਾਨੂੰ ਕਿਹੋ ਵੀ ਸਾਡੇ ਬੱਚੇ ਆ। ਜੇ ਪੈਰ ਝੱਲ ਝਾਲ ਝੱਲਦੇ ਹੋਏ ਨਾ ਤੁਹਾਡੇ, ਜਾਂ ਲੱਤਾਂ ਭਾਰ ਝੱਲਦੀਆਂ ਹੋਈਆਂ, ਫਿਰ ਕਰੋ।
ਲੇਕਿਨ ਇਹਨਾਂ ਨੂੰ ਬਾਬਾ ਨਹੀਂ, ਇਹਨਾਂ ਨੂੰ ਸੋਚ ਲੈਣਾ ਚਾਹੀਦਾ ਜਿਹੜਾ ਹੁਣ ਇਹ ਗਲਤ ਉਹਨਾਂ ਨੂੰ ਕਾਗਜ਼ ਫੇਰ ਦੇਣ ਨੂੰ ਤਿਆਰ ਆ। ਪਿੱਛੇ ਜੇ ਜਿਹੜਾ ਪੰਜਾਬ ਦੇ ਨਾਲ ਹੋਇਆ, ਅੱਜ ਆਪਾਂ ਦੇਖਦੇ ਨਾ ਫਲਾਣਾ ਐਸਪੀ, ਫਲਾਣਾ ਡੀਐਸਪੀ ਉਹ ਜੇਲ੍ਹ 'ਚ ਸੜਦਾ,
ਹੂੰ ਹੂੰ ਸੜਦੇ ਆ ਸਾਰੇ, ਫੁੱਕਦੇ ਆ,
ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਚੱਕ ਕੇ ਮਾਰੇ ਤੇ ਨਾ ਘਰਾਂ ਦੇ ਲੀਡਰਾਂ ਮਗਰ ਲੱਗ ਕੇ, ਉਹ ਰੁਲਦੇ ਨਾ ਰੁਲਣਾ, ਫਿਰ ਰੁਲੂਗੇ ਬਾਅਦ ਚੋਂ, ਇਹ ਲੀਡਰਾਂ ਲੂਡਰਾਂ ਨੇ ਭੱਜ ਜਾਣਾ ਤੁਹਾਡੇ ਕੋਲ ਤੇ।
ਉਹ ਸਾਰੇ ਰੁੜਦੇ ਫਿਰਦੇ ਨੇ। ਨਹੀਂ ਨਾਲੇ ਇਹ ਗੱਲਾਂ ਸੀ ਇਹਨੂੰ ਕਹਿ ਲੀਆਂ ਬਹੁਤ, ਇਹ ਬੇਨਤੀਆਂ ਤੁਹਾਨੂੰ ਤਰਲੇ ਕਰ ਲਏ ਅਸੀਂ, ਹੁਣ ਤੁਹਾਨੂੰ ਸਪਸ਼ਟ ਤਾੜਨਾ ਵੀ ਤਿਆਰੀ ਰੱਖਿਓ।
ਫਿਰ ਨਾਲੇ ਇਲਾਕਾ ਖੜਾ, ਜਦ ਇਲਾਕੇ ਮੂਹਰੇ ਲੀਡਰ ਨੇ ਝੁਕ ਜਾਣਾ, ਫਿਰ ਤੁਹਾਡੇ 'ਤੇ ਪਰਚੇ ਹੋਣਗੇ।
ਹਾਂ, ਝੁਕ ਜਾਣਾ, ਫੇਰ ਪਰਚੇ ਹੋਣਗੇ, ਫਿਰ ਦੇਖੋਗੇ। ਤੇ ਜਿਹਨੇ ਕੋਈ ਰਿਪੋਰਟ ਦੇਣੀ ਹੋਈ ਝੂਠੀ ਇਹਨਾਂ ਨੂੰ, ਉਹਨੂੰ ਇੱਕ ਬੇਨਤੀ ਆ ਵੀ ਆਪਣੇ ਘਰ ਦੇ ਵਿੱਚ ਇੱਕ ਬੈਗ ਪੱਕਾ ਹੀ ਪੈਕ ਕਰਾ ਕੇ ਰੱਖੇ, ਪਤਾ ਨਹੀਂ ਕਿਹੜੇ ਵੇਲੇ ਫਿਰ ਕਿਹੜੀ ਜੇਲ੍ਹ 'ਚ ਜਾਣਾ ਪੈ ਜਾਣਾ। ਅਸੀਂ ਬਖਸ਼ਣਾ ਕੋਈ ਨਹੀਂ ਹੁਣ, ਹੁਣ ਨਹੀਂ ਬਖਸ਼ਣਾ। ਤੁਹਾਡੇ ਘਰਾਂ ਤੱਕ ਪਹੁੰਚਣਾ ਸੀ। ਜਿਹੜਾ ਰਿਸ਼ਵਤਖੋਰ ਹੋਊਗਾ ਉਹਦੇ ਨਿਆਣਿਆਂ ਨੂੰ ਦੱਸਣਾ ਸੀ ਜਾ ਕੇ, ਉਹਦੇ ਬੱਚਿਆਂ ਨੂੰ, ਉਹਦੇ ਮੁੰਡੇ, ਉਹਦੇ ਕੁੜੀ, ਜੇ ਕੋਈ ਵਿਆਹਿਆ ਵਾ ਉਹਦੇ ਕੁੜਮਚਾਰੀ ਤੱਕ ਜਾਣਾ ਅਸੀਂ। ਹਰ ਇੱਕ ਮਹਿਕਮੇ ਤੁਹਾਡੀ ਅਨਾਉਂਸਮੈਂਟਾਂ ਕਰਾਉਣੀਆਂ, ਤੁਹਾਡੀਆਂ ਫੋਟੋਆਂ ਲਾ ਲਾ ਕੇ ਅਸੀਂ ਪੋਸਟਰ ਬਣਾ ਬਣਾ ਕੇ ਵੰਡਣੇ ਆ ਵੀ ਆਹ ਧਰਤੀ ਦਾ ਬੋਝ ਹੈ, ਇਹ ਪੰਜਾਬ ਨਾਲ ਧਰੋਹ ਕਮਾਉਣ ਵਾਲੇ ਅਫਸਰ ਨੇ, ਇਹ ਪੰਜਾਬ ਦੇ ਨਾਲ ਧੋਖਾ ਕਰਨ ਵਾਲੇ ਕਰਮਚਾਰੀ ਨੇ। ਜੇ ਕੋਈ ਤੁਹਾਨੂੰ ਉੱਪਰਲਾ ਅਫਸਰ ਮਜਬੂਰ ਕਰਦਾ, ਤੁਸੀਂ ਸਾਡੇ ਤੱਕ ਇੱਕ ਵਾਰ ਗੁਪਤ ਤਰੀਕੇ ਨਾਲ ਪਹੁੰਚਦੀ ਕਰ ਦਿਓ ਗੱਲ, ਬਸ ਦੇਖਿਓ ਅਫਸਰ ਦਾ ਜਲੂਸ ਕਿਵੇਂ ਕੱਢਣਾ ਸੀ। ਹੁਣ ਇਹ ਹੁਣ ਬਹੁਤ ਹੋ ਗਿਆ ਜੀ, ਇਹ ਤਾਂ ਹੁਣ ਬਰਦਾਸ਼ਤ ਤੋਂ ਬਾਹਰ ਆ। ਅਸੀਂ ਨਹੀਂ ਮਿੰਨਤਾਂ ਮੁੰਨਤਾਂ ਕਰੀ ਜਾਣੀਆਂ ਵੀ ਸੜਕਾਂ ਤੇ ਜਾ ਜਾ ਕੇ ਬੈਠੀ ਜਾਓ ਇਹਨਾਂ ਦੇ ਮਗਰ ਨਾ। ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਕਿ ਪੂਰੀ ਦੁਨੀਆ 'ਚ ਮਸ਼ਹੂਰ ਕਰਾਂਗੇ ਵੀ ਆਹ ਬੈਠਾ ਬੇਈਮਾਨ ਅਫਸਰ। ਤੁਸੀਂ ਜੋ ਸਾਡੇ ਤੇ ਕਾਰਵਾਈ ਕਰਾਉਣੀ ਹੋਈ ਕਰਾ ਲਿਓ। ਤੇ ਸਿਆਸੀ ਲੀਡਰਾਂ ਨੂੰ ਵੀ ਸਾਨੂੰ ਅਖੀਰਲੀ ਵਾਰ ਅਸੀਂ ਗੱਲ ਕਹਿੰਦੇ ਆ, ਪਿੱਛੇ ਇੱਕ ਲੀਡਰ ਨੇ ਸਾਡੀ ਮਦਦ ਕੀਤੀ, ਉਹਦਾ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ। ਆਉਣ ਵਾਲੇ ਟਾਈਮ ਦੇ ਵਿੱਚ ਪੂਰੀ ਟੀਮ ਇਕੱਠੀ ਹੋ ਕੇ ਉਹਨਾਂ ਦਾ ਧੰਨਵਾਦ ਵਾਸਤੇ ਅਸੀਂ ਲੋਕਾਂ ਨੂੰ ਦੱਸੂਗੇ ਵੀ ਵੀ ਸਾਡੇ ਲਈ ਸਾਡੀ ਕਿੱਥੇ ਮਦਦ ਕੀਤੀ ਆ। ਚਲੋ ਦੇਰ ਆਏ ਦਰੁਸਤ ਆਏ, ਚੰਗੀ ਗੱਲ ਆ। ਹਲੇ ਇੱਕ ਅਫਸਰ ਤਾਂ ਭਟਕਦਾ ਫਿਰਦਾ, ਇੱਕ ਸੌਰੀ ਅਫਸਰ ਕਹਿ ਹੋ ਗਿਆ, ਇੱਕ ਸਿਆਸੀ ਬੰਦਾ ਤਾਂ ਭਟਕਦਾ ਫਿਰਦਾ ਜਿਹੜਾ ਕਪਟ ਲੈ ਕੇ ਜੰਡ ਸਾਹਿਬ ਆਇਆ, ਤਾਂ ਉਹਦੇ ਬਾਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਲ ਕਰੂੰਗੇ। ਅਫਸਰਾਂ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਤਾੜਨਾ, ਵੀ ਬਸ ਹੁਣ ਬਹੁਤ ਹੋ ਗਿਆ, ਜੇ ਲੱਤਾਂ ਭਾਰ ਝੱਲਦੀਆਂ ਹੋਈਆਂ ਤਾਂ ਗਲਤ ਕੰਮ ਕਰਿਓ, ਨਹੀਂ ਫਿਰ ਤੁਹਾਡੀਆਂ ਦੋ ਤਿੰਨ ਕੁੱਲਾਂ ਮਸ਼ਹੂਰ ਕਰ ਦੇਂਗੇ ਅਸੀਂ ਪੂਰੀ, ਅਸੀਂ ਬਖਸ਼ਣਾ ਨਹੀਂ ਹੈਗਾ। ਇੰਨੇ ਕੁ ਸ਼ਬਦਾਂ ਦੇ ਨਾਲ।
ਨਾਲੇ ਆਪਾਂ ਨਾ ਬਾਈ ਇਲਾਕੇ ਨੂੰ ਵੀ ਬੇਨਤੀ ਕਰ ਦਿੰਦੇ, ਜਿਵੇਂ ਪਹਿਲਾਂ ਵੀ ਦੱਸ ਚੁੱਕੇ ਨਾ ਵੀ ਜਿਹੜੀ ਜਨਤਕ ਸੁਣਵਾਈ ਸੀ ਉਹ ਆਪਣੀ ਪਹਿਲੀ ਜਿੱਤ ਮੰਨ ਸਕਦੇ ਪਹਿਲੀ ਜਿੱਤ ਤੀ, ਸ਼ੁਰੂਆਤੀ ਉਹ ਬਹੁਤ ਹੇਠ ਹੈ ਪੌੜੀ, ਉਹ ਤਾਂ ਜੇ ਮੰਨ ਲਓ ਆਪਣਾ ਚੰਦ ਪਰ ਚੜ੍ਹਦਾ ਨਾ ਪੌੜੀ ਲਾ ਕੇ, ਉਹ ਪਹਿਲਾ ਸਟੈਪ ਤਾਂ ਬਹੁਤ ਲੰਬਾਈ ਆ, ਬਹੁਤ ਦੂਰ ਜਾਣਾ ਆਪਾਂ ਨੇ।
ਹਾਂ, ਉਹ ਸ਼ੁਰੂਆਤ ਸੀ ਸਾਡੀ, ਉਹ ਸ਼ੁਰੂਆਤ ਸੀ, ਉਹ ਤਾਂ ਬਹੁਤ ਪਹਿਲਾ ਸਟੈਪ ਆ, ਤਾਂ ਉਹ ਪਹਿਲਾ ਸਟੈਪ ਤਾਂ ਬਹੁਤ ਲੰਬੀ ਲੰਬੀ ਲੜਾਈ ਆ।
ਇਲਾਕਾ ਵੀ ਜ਼ਰੂਰ ਸਾਥ ਦੇਵੇ, ਦਿੰਦੇ ਆ ਸਾਥ, ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਪਰ ਸੁਚੇਤ ਰਹੋ, ਤੁਸੀਂ ਵੀ ਸੁਚੇਤ ਰਹੋ।
ਹੂੰ ਨਹੀਂ ਦੰਨੇ ਆ ਬਹੁਤ ਸਾਥ।
ਲੜਾਈ ਅਸੀਂ ਮੂਹਰੇ ਹੋ ਕੇ ਲੜਾਂਗੇ, ਕਿਤੇ ਦਬੂਗੇ ਨਹੀਂ, ਕਿਤੇ ਜਿਵੇਂ ਕਹਿ ਦਿੰਦੇ ਵੀ ਵਿਕ ਜੂਗੇ ਜਾਂ ਝੁਕੂਗੇ ਜਾਂ ਕੁਛ ਨਹੀਂ ਹੋਊਗਾ।
ਹੂੰ ਝੁਕਣਾ ਕਰਨਾ ਨਾ ਨਾ ਨਾ।
ਬਸ ਇੱਕ ਬੇਨਤੀ ਹੈ ਵੀ ਪਿੱਠ ਪਿੱਛੇ ਖੜੇ ਰਹੋ, ਅਸੀਂ ਮਜ ਪੂਰੇ ਮਜ਼ਬੂਤੀ ਨਾਲ ਲੜਾਂਗੇ, ਜਿੱਥੇ ਤੱਕ ਅਸੀਂ ਜਾ ਸਕੇ ਤਾਂ ਜਾਵਾਂਗੇ, ਪਰ ਪਿੱਠ ਪਿੱਛੇ ਸਾਡੇ ਜ਼ਰੂਰ ਖੜੋ।
ਹੂੰ ਅਸੀਂ ਬਸ ਇੱਕੋ ਬੇਨਤੀ ਆ ਵੀ ਜਿਹੜੀ ਉਹ ਪਬਲਿਕ ਹੀਅਰਿੰਗ ਦੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਲਖਵੀਰ ਜੀ ਨੇ, ਉਹ ਤਾਂ ਪਹਿਲਾ ਸਟੈਪ ਤਾਂ ਬਾਈ ਜੀ, ਉੱਥੋਂ ਤੱਕ ਕਹਾਣੀ ਸ਼ੁਰੂ ਹੁੰਦੀ ਆ। ਉਸ ਤੋਂ ਪਹਿਲਾਂ ਜਿੰਨਾ ਵੀ ਸਮਾਂ ਲੱਗਿਆ ਉਹ ਕਹਾਣੀ ਨੂੰ ਸ਼ੁਰੂ ਸ਼ੁਰੂ ਕਰਨ ਵਾਸਤੇ ਵੀ ਉਹ ਤਿਆਰੀ ਤੀ ਪਹਿਲਾਂ ਤਾਂ, ਵੀ ਉਹਨਾਂ ਨੇ ਉਹ ਜ਼ਮੀਨ ਦਾ ਟਾਈਟਲ ਕਲੀਅਰ ਕਰਨਾ ਤਾਂ, ਉਹ ਅਪਲਾਈ ਕਰਨਾ ਤਾਂ, ਪੈਸੇ ਦਾ ਦੇਖਣਾ ਤਾਂ, ਕੰਪਨੀ ਦਾ ਕੰਮ ਸੀਗਾ ਉਹ। ਅਸੀਂ ਉਦੋਂ ਦੋ ਤਿੰਨ ਲੜਾਈਆਂ ਹਾਰ ਗਏ। ਧੌਲਰਾ ਪਿੰਡ ਵਾਲੀ ਜ਼ਮੀਨ ਵਾਲਾ ਕੇਸ ਸੀਗਾ, ਉਹ ਟੈਕਨੀਕਲ ਤਰੀਕੇ ਨਾਲ ਲੜਿਆ ਨਹੀਂ ਗਿਆ। ਜੇ ਉਹ ਲੜਿਆ ਜਾਂਦਾ, ਜਿਵੇਂ ਬਸੀ ਗੁਜਰਾਂ ਪਿੰਡ ਨੇ ਆਪਣੀ ਜ਼ਮੀਨ ਵਾਪਸ ਲੈ ਲਈ, ਧੌਲਰਾ ਦੀ ਜ਼ਮੀਨ ਵੀ ਵਾਪਸ ਆ ਜਾਣੀ ਸੀ। ਬਸ ਫਰਕ ਇੰਨਾ ਰਹਿ ਗਿਆ ਵੀ ਧੌਲਰਾ ਪਿੰਡ ਦੇ ਲੋਕਾਂ ਨੇ ਆਪ ਲੜਾਈ ਲੜੀ, ਉਹ ਸੌਰੀ ਬਸੀ ਗੁਜਰਾਂ ਦੇ ਲੋਕਾਂ ਨੇ ਲੜਾਈ ਆਪਣੀ ਆਪ ਲੜੀ ਤੇ ਉਹ ਜਿੱਤੇ। ਤੇ ਧੌਲਰਾ ਪਿੰਡ ਦੇ ਵਿੱਚ ਜਿਹੜੇ ਬੰਦੇ ਲੜਾਈ ਲੜਨੇ ਵਾਲੇ ਸੀਗੇ ਅਸਲ ਦੇ ਵਿੱਚ, ਉਹਨਾਂ ਤੇ ਪਰਚੇ ਪਾ ਕੇ ਉਹਨਾਂ ਨੂੰ ਪਿੱਛੇ ਹਟਾਇਆ ਗਿਆ, ਉਹਨਾਂ ਤੇ ਪ੍ਰੈਸ਼ਰ ਪਾਇਆ ਗਿਆ। ਫਿਰ ਦੋ ਤਿੰਨ ਨਵੇਂ ਵਿੱਚ ਬੰਦੇ ਰਲ ਗਏ, ਇਲਾਕੇ ਚੋਂ ਪੈਸਾ ਵੀ ਇਕੱਠਾ ਕਰਿਆ ਉਹਨਾਂ ਨੇ ਤੇ ਅੱਗੇ ਲੜਾਈ ਵੀ ਚੰਗੀ ਤਰੀਕੇ ਨਾਲ ਲੜੀ ਨਹੀਂ ਹੈ ਤੇ ਹਰਾ ਕੇ ਰੱਖਤਾ। ਤੇ ਆ ਰੁਚੀਰਾ ਪੇਪਰ ਮਿਲ ਦੀ ਤੀਹ ਅਪ੍ਰੈਲ ਤੋਂ ਬਾਅਦ ਫਿਰ ਲੜਾਈ ਪਹਿਲਾ ਸਟੈਪ ਸ਼ੁਰੂ ਹੋਇਆ। ਅੱਗੇ ਹਲੇ ਲੜਾਈ ਲੰਬੀ ਆ, ਜਿੱਥੇ ਤੱਕ ਵੀ ਹੋਊਗੀ ਮੁਕਾ ਕੇ ਛੱਡਾਂਗੇ, ਜਿੱਤ ਕੇ ਛੱਡਾਂਗੇ ਜੀ। ਇਲਾਕਾ ਸਾਨੂੰ ਸਾਥ ਬਹੁਤ ਦੇ ਰਿਹਾ, ਅੱਗੇ ਵੀ ਉਮੀਦ ਹੈ ਵੀ ਤੁਹਾਡਾ ਸਾਥ ਏਦਾਂ ਹੀ ਬਣਿਆ ਰਹੂਗਾ। ਬਹੁਤ ਧੰਨਵਾਦ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਾਂ ਆਪਣੇ ਵੱਲੋਂ ਬਣਾ ਬਣਾ ਕੇ ਵੀਡੀਓ ਪਾ ਦਿਓ ਵੀ ਸਾਨੂੰ ਇਹਦੇ ਬਾਰੇ ਜਿੰਨੇ ਵੀ ਕੋਈ ਸੁਣਦੇ ਹੋ ਆਪਣੇ ਰਿਸ਼ਤੇਦਾਰਾਂ ਨੂੰ ਕਹੋ ਜਿਹੜੇ ਮਹਿਕਮੇ ਦੇ ਵਿੱਚ ਨੇ ਵੀ ਇਹਨਾਂ ਦੀ ਮਦਦ ਨਾ ਕੀਤੀ ਜਾਵੇ ਜੀ। ਪਿੱਛੇ ਬਹੁਤ ਮਦਦ ਹੋਈ ਵੀ ਹੈ ਜੀ, ਤੁਸੀਂ ਯਕੀਨ ਨਹੀਂ ਮੰਨਣਾ, ਜਿਹੜਾ ਇਹਨਾਂ ਦਾ ਬਿਜਲੀ ਦੇ ਮੀਟਰ ਵੀ ਲੱਗਿਆ, ਲਾਈਨ ਵੀ ਪਈ ਵੀ ਆ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇਹ ਲਾਈਨ ਪਈ ਹੋਈ ਆ, ਕਾਨੂੰਨ ਦੀਆਂ ਧੱਜੀਆਂ ਉਡਾ ਕੇ। ਅਸੀਂ ਉਧਰ ਨੂੰ ਜਾਂਦੇ ਨਹੀਂ ਵੀ ਉਹ ਵਿੱਚ ਬਹੁਤ ਮਹਿਕਮੇ ਦੇ ਵਿੱਚ ਬੰਦੇ ਨੇ, ਕਰਮਚਾਰੀ ਨੇ, ਉਹਦਾ ਨੁਕਸਾਨ ਹੋ ਜਾਣਾ, ਅਸੀਂ ਉਧਰ ਨੂੰ ਜਾਂਦੇ ਨਹੀਂ। ਪਰ ਅੱਜ ਤੋਂ ਬਾਅਦ ਜਿਹਨੇ ਕਿਸੇ ਗਲਤ ਕਰਤਾ ਉਹਦਾ ਨੁਕਸਾਨ ਕਹਿ ਕੇ ਕਰਾਂਗੇ, ਉਹਨੂੰ ਦੱਸ ਕੇ ਕਰੂੰਗੇ ਵੀ ਅਸੀਂ ਤੇਰਾ ਨੁਕਸਾਨ ਕਰਨ ਲੱਗਿਆ।
ਨਾਲੇ ਇਲਾਕੇ ਦੀ ਸੰਗਤ ਨੂੰ ਵੀ ਬੇਨਤੀ ਆ ਵੀ ਮੰਨ ਲਓ ਅਸੀਂ ਤਿੰਨ ਚਾਰ ਜਣੇ ਸੋਸ਼ਲ ਮੀਡੀਆ ਪਰ ਦਿਖ ਜਾਂਦੇ ਆ, ਤੁਸੀਂ ਵੀ ਵੱਧ ਤੋਂ ਵੱਧ ਪੋਸਟਾਂ ਜਾਂ ਵੀਡੀਓ ਆਪਣੀਆਂ ਬਣਾ ਕੇ ਪਾਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਪਿੱਛੇ ਲੋਕ ਬਹੁਤ ਆ, ਲੋ ਮਜ਼ਬੂਤ ਹੋਊਗੀ ਲੜਾਈ।
ਹੂੰ ਆ ਪਾਓ, ਉਨੀ ਲੜਾਈ ਮਜ਼ਬੂਤ ਹੋਊਗੀ। ਹੂੰ ਨਾਲੇ ਲੜਾਈ ਮਜ਼ਬੂਤ ਹੋਊਗੀ ਜੀ ਉਨੀ, ਉਹ ਸਾਡੀ ਆਵਾਜ਼ ਉਨੀ ਦੂਰ ਤੱਕ ਜਾਊਗੀ, ਹੋਰ ਦੂਰ ਤੱਕ ਜਾਊਗੀ।
ਬਿਲਕੁਲ ਜੀ,
ਜ਼ਰੂਰ ਪਾਓ ਜੀ, ਚਾਹੇ ਲਿਖ ਕੇ ਪਾਓ, ਆਪਣੇ ਵੱਲੋਂ ਬੋਲ ਕੇ ਪਾਓ ਵੀ ਅਸੀਂ ਰੁਚੀਰਾ ਪੇਪਰ ਮਿਲ ਦੇ ਵਿਰੋਧ ਦੇ ਵਿੱਚ ਹਾਂ ਜੀ। ਠੀਕ ਹੈ,
ਬਹੁਤ ਵੱਡਾ ਆਪਣੇ ਕੋਲ ਸਾਧਨ ਹੈ ਇਹ ਜਿਹੜਾ ਸੋਸ਼ਲ ਮੀਡੀਆ, ਆਪਣੀ ਗੱਲ ਪਹੁੰਚਾਉਣ ਦਾ ਉਹਨਾਂ ਤੱਕ ਜਿਨ੍ਹਾਂ ਜਿਨ੍ਹਾਂ ਦੇ ਦਫ਼ਤਰਾਂ 'ਚ ਜਾਂ ਕੋਠੀਆਂ 'ਚ ਆਪਾਂ ਵੜ ਨਹੀਂ ਸਕਦੇ।
ਪਹੁੰਚਾਓ। ਬਿਲਕੁਲ।
ਇਹਦੇ ਨਾਲ ਆਪਾਂ ਆਰਾਮ ਨਾਲ, ਸਾਨੂੰ ਪਤਾ ਵੀ ਇਹ ਸ਼ਾਇਦ ਬੈਠੇ ਲਾਈਵ ਵੀ ਦੇਖਦੇ ਹੋਣ।
ਆਹ ਕੱਚਾ ਚਿੱਠਾ ਜੀ ਇਹਦੇ ਵਿੱਚ ਸਾਰਿਆਂ ਦਾ, ਅਫਸਰਾਂ ਦਾ। ਤੁਸੀਂ ਕਰਿਓ ਮਦਦ, ਫੇਰ ਨਾ ਕਿਹੋ ਵੀ ਥੱਲੇ ਤੋਂ ਕੁਰਸੀ ਨਿਕਲ ਗਈ। ਠੀਕ ਹੈ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਜੀ, ਮੈਸੇਜ ਅੱਗੇ ਪਹੁੰਚਦਾ ਜ਼ਰੂਰ ਕਰ ਦਿਓ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।